ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਇੱਕ ਹੋਰ ਚੰਨ ਚਾੜ੍ਹ ਦਿੱਤਾ ਹੈ। ਹੋਸ਼ੀ ਰਾਜਨੀਤੀ ਦਾ ਸ਼ਿਕਾਰ ਹੋ ਗਏ ਨੇ ਸੂਬੇ ਦੇ ਮੁੱਖ ਮੰਤਰੀ Bhagwant mann। ਸੂਬੇ ਦੇ ਮੁੱਖ ਮੰਤਰੀ Bhagwant mann ਜਿਹੜੇ ਵੀ ਕੰਮ ਕਰ ਰਹੇ ਨੇ ਜਾਂ ਜਿਹੜੇ ਵੀ ਉਹਨਾਂ ਨੇ ਕੰਮ ਪਿਛਲੇ 3 ਸਾਲਾਂ ਦੇ ਵਿੱਚ ਕੀਤੇ ਨੇ, ਉਹ ਸਾਰੇ ਅਧੂਰੇ, ਵਿੱਚ ਵਿਚਾਲੇ ਫੈਸਲੇ ਬਦਲਣੇ ਪਏ। ਯਾਨੀ ਕਿ ਸੂਬੇ ਦੇ ਮੁੱਖ ਮੰਤਰੀ Bhagwant mann ਅਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਜਿਹੜੀ ਹੈ ਉਹ ਪੂਰੀ ਤਰ੍ਹਾਂ ਭੰਬਲ ਭੂਸੇ ਵਿੱਚ ਪੈ ਚੁੱਕੀ ਹੈ ਕਿ ਪੰਜਾਬ ਦਾ ਮੁੱਖ ਮੰਤਰੀ Bhagwant mann ਜਿਹੜਾ ਹੈ ਫੈਸਲੇ ਬਦਲਣ ਲੱਗਿਆਂ, ਚੰਨ ਚੜ੍ਹਨ ਲੱਗਿਆਂ ਮਿੰਟ ਲਾਉਂਦਾ ਹੈ। ਕਦੇ ਕਹਿੰਦਾ ਹੈ ਉਦਘਾਟਨ ਕਰਨੇ ਨੇ, ਕਦੇ ਕਹਿੰਦਾ ਉਦਘਾਟਨ ਕਰਨੇ ਨਹੀਂ। ਯਾਨੀ ਕਿ ਕਈ ਕੰਮ ਅਜਿਹੇ ਵੀ ਨੇ ਜਿਹੜੇ ਨੇਪਰੇ ਨਹੀਂ ਚਾੜ੍ਹੇ, ਲੇਕਿਨ ਕੰਮ ਪੂਰੇ ਨਾ ਹੋਣ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਦੇ ਮੰਤਰੀ ਵਧਾਇਕ ਜਿਹੜੇ ਨੇ ਉਹ ਕੀ ਕਰ ਰਹੇ ਨੇ? ਉਹ ਉਦਘਾਟਨ ਕਰ ਰਹੇ ਨੇ। ਇਹ ਹਾਸੋਹੀਣੀ ਗੱਲ ਨਹੀਂ ਜਾਪਦੀ ਕਿ ਹੋਸ਼ੀ ਰਾਜਨੀਤੀ ਦਾ ਸ਼ਿਕਾਰ ਹੋ ਗਏ ਨੇ ਸੂਬੇ ਦੇ ਮੁੱਖ ਮੰਤਰੀ Bhagwant mann। ਇੱਕ ਪਾਸੇ ਕਹਿੰਦੇ ਹੁੰਦੇ ਸੀ ਕਿ ਪੈਂਫਲੇਟ ਲਾਉਣ ਦਾ ਕੀ ਫਾਇਦਾ, ਹੋਰਡਿੰਗ ਬੋਰਡ ਲਾਉਣ ਦਾ ਕੀ ਫਾਇਦਾ, ਐਡਵਰਟਾਈਜ਼ਮੈਂਟ ਮਸ਼ਹੂਰੀ ਕਰਨ ਦਾ ਕੀ ਫਾਇਦਾ, ਤੁਹਾਡੇ ਕੰਮ ਬੋਲਣੇ ਚਾਹੀਦੇ ਨੇ। ਤੁਹਾਡੀ ਮਸ਼ਹੂਰੀ ਜਾਂ ਐਡਵਰਟਾਈਜ਼ਮੈਂਟ ਜਾਂ ਫਲੈਕਸ ਲਗਾ ਕੇ ਤੁਸੀਂ ਲੱਖਾਂ ਰੁਪਏ ਖਰਚ ਕਰ ਰਹੇ ਹੋ। ਲੇਕਿਨ ਪਿਛਲੇ ਦਿਨਾਂ ਦੀ ਜੇ ਆਪਾਂ ਗੱਲ ਕਰੀਏ, ਸੈਂਟਰ ਸਰਕਾਰ ਨੇ ਜਿੰਨੇ ਵੀ ਮੁਹੱਲਾ ਕਲੀਨਿਕਾਂ ਦੇ ਆਰਡੀਐਫ ਫੰਡ ਸੀ ਮੈਡੀਕਲ ਦੇ, ਉਹ ਸਾਰੇ ਰੋਕ ਲਏ। ਉਹਨਾਂ ਕਿਹਾ ਵੀ ਪੈਸੇ ਅਸੀਂ ਦੇ ਰਹੇ ਹਾਂ ਤੇ ਮੁਹੱਲਾ ਕਲੀਨਿਕਾਂ ਤੇ ਫੋਟੋ ਕਿਹਦੇ ਲੱਗੇ ਹੋਏ ਨੇ? ਪੰਜਾਬ ਦੇ ਮੁੱਖ ਮੰਤਰੀ Bhagwant mann ਦੇ। ਲੇਕਿਨ ਹੋਸ਼ੀ ਰਾਜਨੀਤੀ ਦਾ ਸ਼ਿਕਾਰ ਹੋਏ ਨੇ। ਇੱਕ ਪਾਸੇ ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਉਸ ਦੇ ਵਿੱਚ ਖਾਸਾ ਪ੍ਰਭਾਵ ਦਿਖ ਨਹੀਂ ਰਿਹਾ ਸੰਜੀਵ ਅਰੋੜਾ ਦਾ। ਸੰਜੀਵ ਅਰੋੜਾ ਨੂੰ ਲੈ ਕੇ ਲਗਾਤਾਰ ਖਬਰਾਂ ਆ ਰਹੀਆਂ ਨੇ ਕਿ ਭਾਰਤ ਭੂਸ਼ਣ ਜਿਹੜੇ ਆਸ਼ੂ ਨੇ ਉਹ ਜਿੱਤ ਸਕਦੇ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ। ਜੇਕਰ ਹੁਣ ਭਾਰਤੀ ਜਨਤਾ ਪਾਰਟੀ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਨਹੀਂ ਉਤਾਰਦੀ, ਉਹ ਭਾਰਤੀ ਜਨਤਾ ਪਾਰਟੀ ਦੀ ਸਾਰੀ ਵੋਟ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਪੈ ਜਾਵੇਗੀ ਤੇ ਸ਼੍ਰੋਮਣੀ ਅਕਾਲੀ ਦਲ ਵਧੀਆ ਤਰੀਕੇ ਦੇ ਨਾਲ ਜਿੱਤ ਸਕਦੀ ਹੈ। ਲੇਕਿਨ ਜੇ ਗੱਲ ਕਰੀਏ ਸੂਬੇ ਦੇ ਮੁੱਖ ਮੰਤਰੀ Bhagwant mann ਦੀ, ਜਿਹੜੇ ਇਹਨਾਂ ਨੇ ਚੰਨ ਚਾੜ੍ਹੇ ਨੇ, ਜਿਸ ਦਿਨ ਇਹ ਮੁੱਖ ਮੰਤਰੀ ਬਣਨ ਤੋਂ ਇੱਕ ਦਿਨ ਪਹਿਲਾਂ, ਜਿਸ ਦਿਨ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ ਵੋਟਾਂ ਦੀ ਗਿਣਤੀ ਹੋਈ ਸੀ ਤੇ ਆਪਣੇ ਪਿੰਡ ਦੇ ਵਿੱਚੋਂ ਇੱਕ ਕਾਨਫਰੰਸ ਦੋਨਾਂ ਮਾਂ ਪੁੱਤਰਾਂ ਨੇ ਕਰਕੇ ਕੀਤੀ ਸੀ ਕਿ ਇਹ ਹਰਾ ਪੈਨ ਜਿਹੜਾ ਹੈ ਇਹ ਕਿਹਦੇ ਵਾਸਤੇ ਉੱਠੇਗਾ? ਇਹ ਜੌਬ ਦੇਣ ਵਾਸਤੇ, ਇਹ ਨੌਕਰੀਆਂ ਦੇਣ ਵਾਸਤੇ। ਲੇਕਿਨ ਟੀਚਰ ਕੱਲ੍ਹ ਦੇ ਟੈਂਕੀਆਂ ਤੇ ਚੜ੍ਹੇ ਪਏ ਨੇ ਐਨੀ ਤਪਦੀ ਧੁੰਦ, ਐਨੀ ਤਪਦੀ ਗਰਮੀ ਦੇ ਵਿੱਚ, ਤੇ ਇੱਕ ਨੌਜਵਾਨ ਨੂੰ ਜਿਹੜਾ ਦਸਤਾਰਧਾਰੀ ਨੌਜਵਾਨ ਨੂੰ ਪੰਜਾਬ ਪੁਲਿਸ ਵੱਲੋਂ ਡੰਡੇ ਅਤੇ ਘਸੁੰਨ ਮਾਰੇ ਗਏ।
ਯਾਨੀ ਕਿ ਸੂਬੇ ਦੇ ਜਿੰਨੇ ਵੀ ਮੰਤਰੀ ਨੇ, ਵਧਾਇਕ ਨੇ, ਜਿਹੜੇ ਪਿੰਡ ਵੀ ਉਦਘਾਟਨ ਕਰਨ ਜਾ ਰਹੇ ਨੇ, ਪਿੰਡਾਂ ਦੇ ਲੋਕਾਂ ਵੱਲੋਂ ਉਹਨਾਂ ਨੂੰ ਟ੍ਰੇਲਰ ਦਿਖਾਏ ਜਾ ਰਹੇ ਨੇ। ਚੰਨ ਕਿਹੜਾ ਚਾੜ੍ਹਿਆ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਨੇ? ਮੇਨ ਇਸ ਮੁੱਦੇ ਦੀ ਗੱਲ ਕਰਦੇ ਹਾਂ। ਮੁੱਦੇ ਦੀ ਇਹ ਗੱਲ ਹੈ ਕਿ ਪੰਜਾਬ ਸਰਕਾਰ ਮੁਹੱਲਾ ਕਲੀਨਿਕਾਂ ਦਾ ਨਾਮ ਲੈ ਕੇ ਲੋਕਾਂ ਨੂੰ ਭੰਬਲ ਭੂਸੇ ਵਿੱਚ ਪਾ ਕੇ ਰੱਖਿਆ, ਲੇਕਿਨ ਇਹ ਪੈਸਾ ਸੈਂਟਰ ਸਰਕਾਰ ਦਿੰਦੀ ਹੈ। ਪੰਜਾਬ ਸਰਕਾਰ ਆਪਦੇ ਟੈਕਸ ਵਿੱਚੋਂ ਕੋਈ ਪੈਸਾ ਨਹੀਂ ਦਿੰਦੀ, ਇਹ ਸਿਰਫ ਸੈਂਟਰ ਸਰਕਾਰ ਦਾ ਪੈਸਾ ਹੈ। ਪਿਛਲੇ ਦਿਨਾਂ ਦੇ ਵਿੱਚ ਸੈਂਟਰ ਸਰਕਾਰ ਨੇ ਸਾਰੇ ਜਿਹੜੇ ਹੋਰਡਿੰਗ ਬੋਰਡ ਸੀ, ਜਿਹੜੇ ਭਗਵੰਤ ਮਾਨ ਦੀਆਂ ਤਸਵੀਰਾਂ ਸੀ, ਸਾਰੀਆਂ ਲੁਹਾ ਦਿੱਤੀਆਂ। ਲੇਕਿਨ ਹੁਣ ਹੋਸ਼ੀ ਰਾਜਨੀਤੀ ਦਾ ਸ਼ਿਕਾਰ ਹੋਏ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਸ਼ਾਇਦ ਪਤਾ ਨਹੀਂ ਕਿ ਸੋਸ਼ਲ ਮੀਡੀਆ ਤੇ ਸਾਨੂੰ ਸਾਰਾ ਕੁਝ ਦਿਸਦਾ ਹੈ। ਹੁਣ Bhagwant mann ਦੇ ਫੋਟੋ ਫਿਰ ਦੁਬਾਰਾ ਲਗਾ ਦਿੱਤੇ ਗਏ ਨੇ। ਲਗਾਏ ਕਿਸ ਤਰ੍ਹਾਂ ਨੇ ਵੀ ਸਾਈਨ ਬੋਰਡ ਜਿਵੇਂ ਹੁੰਦੇ ਨੇ ਨਾ ਵੀ ਮੁਹੱਲਾ ਕਲੀਨਿਕ ਇੱਧਰ ਹੈ, ਬੱਸ ਸਟੈਂਡ ਇੱਧਰ ਹੈ, ਆ ਫਲਾਣਾ ਗਰੋਸਰੀ ਦਾ ਸਟੋਰ ਇੱਧਰ ਹੈ, ਇਸ ਤਰ੍ਹਾਂ ਹੁਣ ਜਿਹੜੇ ਪਾਸੇ ਮੁਹੱਲਾ ਕਲੀਨਿਕ ਨੇ, ਉਹਨਾਂ ਗਲੀਆਂ ਦੇ ਵਿੱਚ, ਉਹਨਾਂ ਸ਼ਹਿਰਾਂ ਦੇ ਵਿੱਚ Bhagwant mann ਦਾ ਫੋਟੋ ਲਗਾ ਕੇ ਤੇ ਨਾਲ ਐਰੋ ਤੀਰ ਦਾ ਨਿਸ਼ਾਨ ਵੀ ਦਿੱਤਾ ਹੋਇਆ ਹੈ ਕਿ ਭਾਈ ਮੁਹੱਲਾ ਕਲੀਨਿਕ ਇੱਧਰ ਨੇ। ਯਾਨੀ ਕਿ ਪਬਲਿਕ ਸਿਟੀ ਕਰਨ ਦੇ ਵਿੱਚ ਬੜੇ ਮਾਹਿਰ ਹੋ ਗਏ ਨੇ ਪੰਜਾਬ ਦੇ ਮੁੱਖ ਮੰਤਰੀ Bhagwant mann। ਤੇ ਦੂਸਰੇ ਪਾਸੇ ਕਹਿੰਦੇ ਨੇ ਵੀ ਜਿਹੜੇ ਕੰਮ ਹਾਲੇ ਮੁਕੰਮਲ ਨਹੀਂ ਹੋਏ, ਚਾਹੇ ਉਹ ਪਖਾਨਿਆਂ ਦੇ ਹੋਣ, ਚਾਹੇ ਉਹ ਕਿਸੇ ਬਿਲਡਿੰਗ ਹੋਵੇ ਸਰਕਾਰੀ, ਜਿੰਨੀ ਦੇਰ ਤੱਕ ਉਹ ਮੁਕੰਮਲ ਨਹੀਂ ਹੋ ਜਾਂਦੇ, ਉਨੀ ਦੇਰ ਤੱਕ ਹੁਣ ਤੁਸੀਂ ਉਦਘਾਟਨ ਨਹੀਂ ਕਰੋਗੇ। ਦੂਸਰੇ ਪਾਸੇ ਮੁਹੱਲਾ ਕਲੀਨਿਕਾਂ ਦੇ ਸਾਈਨ ਬੋਰਡ ਜਿਹੜੇ ਲੱਗੇ ਹੋਏ ਨੇ ਵੀ ਭਾਈ ਮੁਹੱਲਾ ਕਲੀਨਿਕ ਇੱਧਰ ਹੈ, ਇਸ ਗਲੀ ਵਿੱਚ, ਉਹ ਸਾਈਨ ਬੋਰਡਾਂ ਦੇ ਨਾਲ ਨਾਲ ਸੂਬੇ ਦੇ ਮੁੱਖ ਮੰਤਰੀ Bhagwant mann ਨੇ ਆਪਣੀ ਫੋਟੋ ਵੀ ਜਿਹੜੀ ਚਿਪਕਾ ਦਿੱਤੀ ਹੈ, ਜਿਹੜੀ ਕਿ ਹਾਸੋਹੀਣੀ ਗੱਲ ਹੈ ਪੰਜਾਬ ਦੇ ਲੋਕਾਂ ਵੱਲੋਂ ਸੂਬੇ ਦੇ ਮੁੱਖ ਮੰਤਰੀ Bhagwant mann ਅਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਜਿਹੜੇ ਵਿਰੋਧੀ ਧਿਰਾਂ ਨੇ, ਉਹਨਾਂ ਵੱਲੋਂ ਕੁਝ ਮਜ਼ਾਕ ਬਣਾਇਆ ਜਾ ਰਿਹਾ ਹੈ। ਧੰਨਵਾਦ।